ਨਾਂਗੜ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਪਿੰਡ ਅਜੀਜ਼ਪੁਰ ਖੁਰਦਵਾਲ ਗੁੱਜਰ ਸਮੁਦਾਇ ਦੀ ਜਗ੍ਹਾ ਜਿੱਥੇ ਉਹਨਾਂ ਵੱਲੋਂ ਨਵਾਜ਼ ਪੜੀ ਜਾਂਦੀ ਸੀ ਉੱਥੇ ਹੀ ਅੱਧੀ ਦਫਨਾਏ ਇੱਕ ਅਨਪ੍ਰਸ਼ਾਂਤੇ ਵਿਅਕਤੀ ਦੀ ਲਾਸ਼ ਮਿਲਣ ਨਾਲ ਹੜਕਮ ਮਚ ਗਿਆ ਦੱਸ ਦਈਏ ਕਿ ਉੱਥੇ ਹੀ ਪੁਲਿਸ ਨੂੰ ਸੂਚਿਤ ਪਿੰਡ ਦੇ ਸਰਪੰਚ ਵੱਲੋਂ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਪਹੁੰਚੀ ਪੁਲਿਸ ਵੱਲੋਂ ਉਸ ਨੂੰ ਪੋਸਟਮਾਰਟਮ ਨੂੰ ਲੈ ਕੇ ਜਾਂਦੇ ਵਜਾਇਆ ਉਸ ਦੀ ਲਾਸ਼ ਨੂੰ ਉੱਥੇ ਹੀ ਦੁਬਾਰਾ ਦਫਨਾ ਦਿੱਤਾ ਗਿਆ ਪੁਲਿਸ ਨੇ ਨਾਤਾ ਉਸ ਵਿਅਕਤੀ ਦੀ شناخت ਕੀਤੀ ਅਤੇ ਨਾ ਹੀ ਉਸ ਦਾ ਪੋਸਟਮਾਰਟਮ ਕਰਵਾਇਆ ਪਰ ਉੱਥੇ ਹੀ ਗੱਲ ਕਰੀਏ ਤਾਂ ਗੁੱਜੇ ਸਮਾਜ ਵਿੱਚ ਰੋਸ਼ ਦੇਖਣ ਨੂੰ ਮਿਲ ਰਿਹਾ ਕਿ ਪੁਲਿਸ ਵੱਲੋਂ ਇਸ ਦੀ شناخت ਕੀਤੀ ਜਾਣੀ ਚਾਹੀਦੀ ਸੀ ਹੋ ਸਕਦਾ ਹੈ ਕੋਈ ਵੱਡੀ ਵਾਰਦਾਤ ਹੋਈ ਹੋਵੇ ਉੱਥੇ ਹੀ ਗੱਲ ਕਰੀਏ ਤਾਂ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਹ লাশ 15 ਤੋਂ 20 ਦਿਨ ਪੁਰਾਣੀ ਹੈ ਅਤੇ ਇਸ ਦੀ ਵੈਰੀਫਾਈ ਕਰ ਰਹੇ ਹਾਂ ਆਖਿਰ ਕੀ ਹ ਪੂਰਾ ਮਾਮਲਾ ਬਨਰੋ ਸਾਡਾ ਤੇ ਦੇਖਦੇ ਹਾਂ ਪੰਜਾਬ ਜਕੇ ਨਿਊਜ਼ ਹੰਤੀ ਨਾਜੀ ਆਪਣਾ ਮਰੀਦ ਮੁਹੰਮਦ ਜੀ ਕੀ ਗੱਲ ਬਾਤ ਹੋਈ ਇੱਥੇ ਗੱਲ ਇਦਾਂ ਇਹ ਸਾਡੇ ਕੱਲ ਜੀ ਈਦ ਦਾ ਤਿਆਰੀ ਸੀ ਕਿ ਅਸੀਂ ਕਬਰਸਤਾਨ ਚਾਣੇ ਆਈ ਥਾਲੇ ਜਨ ਤੇ ਦੋ ਮੁੰਡੇ ਆਏ ਤੇ ਉਹਨਾਂ ਸਾਨੂੰ ਦੱਸਿਆ ਇੱਥੇ ਜਾ ਕੇ ਤੇਰੇ ਵੀ ਇਦਾਂ ਦਾ ਕੋਈ ਉੱਥੇ ਕੋਈ ਬਾਹਰ ਹੀ ਕਬਰਸਤਾਨ ਜਿੱਥੇ ਸਾਡੀ ਕਬਰਾਂ ਹੋ ਤੋਂ ਪਿੱਛੇ ਹੀ ਉਹ ਹੋਰ ਗੈਰ ਤੰਗ ਤਰੀਕੇ ਨਾਲ ਹੀ ਕੋਈ ਲਾਸ਼ ਨੱਪ ਕੇ ਦਾ ਉਹਦੇ ਹੱਥ ਵੀ ਬਾਹਰ ਤੇ ਪੈਰ ਵੀ ਬਾਹਰ ਨੇ ਕਿ ਅਸੀਂ ਫਿਰ ਸਰਪੰਚ ਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ ਇਹ ਸਾਡੇ ਕਬਰਸਤਾਨ ਚ ਇਦਾਂ ਦਾ ਕੋਈ ਨਪ ਗਿਆ ਦਾ ਉੱਪਰ ਹੀ ਤੇ ਸਰਪੰਚ ਸਾਹਿਬ ਆਏ ਸਵੇਰੇ ਫਿਰ ਸਵੇਰੇ ਸਾਨੂੰ ਸੱਜਿਆ ਉੱਥੇ ਪੁਲਿਸ ਵੀ ਆਈ ਦੀ ਅਸੀਂ ਮੰਗੇ ਕਰਨੇ ਵੀ ਸਾਡੇ ਕਬਰਸਤਾਨ ਵਿੱਚ ਨਾ ਇਹ ਉਹ ਗੈਰ ਤਰੀਕੇ ਦੇ ਨਾਲ ਉਹ ਬਗੈਰ ਅਸੀਂ ਸਾਡੇ ਰੀਤੀ ਰਵਾਜੇ ਪੈ ਅਸੀਂ ਫੱਟੇ ਪਾ ਕੇ ਕਬਰਸਤਾਨ ਨੂੰ ਡੂਗਾ ਕਰਕੇ ਤੇ ਅਸੀਂ ਜਨਾਜ਼ਾ ਪੜ ਕੇ लाश ਨੂੰ ਨਪਣਿਆਂ ਥੱਲੇ ਤੇ ਉਹ ਨਾ ਬਗੈਰ ਕਿਸੇ ਰੀਤੀ ਰਿਵਾਜ ਤੋਂ ਬਗੈਰ ਕਿਸੇ ਢੰਗ ਤੋਂ ਵੀ ਉੱਪਰ লাশ ਬਾਹਰ ਨਾ ਕੋਈ ਕਬਰਸਤਾਨ ਤੋਂ ਥੋੜਾ ਦੂਰ ਜਿੱਥੇ ਅਸੀਂ ਜਨਾਜ਼ੇ ਦੀ ਨਮਾਜ਼ ਪੜਨੇ ਆ ਉੱਥੇ ਉਹਨੂੰ ਨੱਪ ਗਏ ਅਸੀਂ ਮੰਗੇ ਕਰਨਿਆ ਵੀ ਇਦਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ ਇਹਦਾ ਥੋੜੋ ਸੋ ਕਿੱਥਾ ਜਾ ਪਤਾ ਕਿੱਥਾ ਜਾ ਵੀ ਕੀ ਹੋਇਆ ਕੌਣ ਹੈ ਕਿਥੋਂ ਕ੍ਰਿਸਚੀਅਨ ਭਾਈਚਾਰੇ ਦਾ ਜਾਂ ਕੀ ਹੈ ਕੀ ਨਹੀਂ ਕੌਣ ਨੱਪ ਗਿਆ ਇਹਨੂੰ ਉੱਪਰ ਹੀ ਛੱਡ ਗਿਆ লাশ ਉੱਪਰ ਹੀ ਕੁੱਤਿਆਂ ਨੇ ਉਹ ਪਤਾ ਨਹੀਂ ਪੁੱਟੀ ਦੀ ਕੀ ਕੀਤਾ ਆਪਦੇ ਪਾਰਟ ਦੋ ਤਿੰਨ ਬਾਹਰ ਔਰ ਲੈ ਲੋ ਮੜ ਗਈ ਗੀ ਉਹ ਦੂਧੜੀਆ ਇਹ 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 ਭਾਈ ਸਰ ਕਿਹ ਨ ਆਇਆ ਆਪਣਾ ਮੇਰਾ ਨਾਮ ਜੀ ਰਮੇਸ਼ਵਰ ਸਿੰਘ ਕਿਹੜਾ ਪਿੰਡ ਦੀ ਖਦਾਵਰ ਪਰ ਕੀ ਗੱਲਬਾਤ ਹੈ ਇਹ ਗਲਵਾ ਜੀ ਇੱਥੇ ਕੱਲ Eid ਦਾ ਤਿਉਹਾਰ ਹੀ ਤੇ ਸਾਡੇ ਗੁੱਜਰ ਸਮੁਦਾਇ ਦੇ ਲੋਕ ਇੱਥੇ ਆਂਦੇ ਆ Eid ਦੀ ਨਮਾ ਕਰਨਾ ਤੇ ਉਹ ਇੱਥੇ ਆਏ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇੱਥੇ ਕੋਈ ਨਾ ਬੋਡੀ ਹੈ ਜਿਹੜੀ ਪ੍ਰੋਪਰਲੀ ਦਵਾਈ ਨਹੀਂ ਗਈ ਉਹਦੇ ਕੁਝ ਪਾਰ ਜਿਹੜੇ ਬਾਹਰ ਹੈ ਤੇ ਉਹ ਆਹੀਂ ਸੋਚਿਆ ਵੀ ਸ਼ਾਇਦ ਕ੍ਰਿਸਚੀਅਨ ਸਮੁਦਾਇਲੇ ਹੋਣ ਪਰ ਆਹੀਂ ਪਤਾ ਕੀਤਾ ਉਹ ਕ੍ਰਿਸਚੀਅਨ ਕੋਈ ਨਹੀਂ ਹੈ ਲੱਗੇ ਬਣੀ ਪਿੰਡਾਂ ਦੇ ਪਾਲੇ ਤਾਂ ਵੀ ਕੋਈ ਕ੍ਰਿਸਚਨ ਨਹੀਂ ਕੋਈ ਕੁਝ ਨਹੀਂ ਤੇ ਉਹ ਫਿਰ ਥੋੜਾ ਜਿਹਾ ਅੰਮਿਆ ਆ ਕੇ ਦੇਖਿਆ ਤੇ ਵਾਕੀ ਉਹਦੇ ਪਾਰ ਥੋੜੇ ਬਾਹਰ ਹੀ ਤੇ ਫਿਰ ਅਹੀਂ ਪੁਲਿਸ ਨੂੰ ਫੋਨ ਕਰਤਾ ਪੁਲਿਸ ਆਈ ਹੈ ਹੁਣ ਦੇਖੋ ਕੀ ਕਾਰਵਾਈ ਕਰਦੀ ਹੈ ਸਰ ਕੀ ਦੇਖਣ ਨੂੰ ਲੱਗਿਆ ਫਿਰ ਪਹਿਲਾਂ ਤੁਹਾਨੂੰ ਕੀ ਲੱਗਾ ਤੁਹਾਨੂੰ ਇਸ ਮੋਟੇ ਦੇਖੋ ਜੇ ਨਹੀਂ ਆਏ تھے ਤੇ ਉਹਦੇ ਦੋ ਪੈਰ ਛੋੜੇ ਅੱਗੇ ਜਿਹੜੇ ਗੁੰਗਲਾਂ ਸੀ ਦੋਨਾਂ ਪੈਰਾਂ ਦੀ ਬਾਹਰੀਆਂ ਇੱਕ ਹੱਥ ਜਿਹੜਾ ਉਹ ਵੀ ਬਾਹਰ ਸੀਗਾ ਤੇ ਅਹੀਂ ਤੇ ਫਿਰ ਸਿੱਧਾ ਪੁਲਿਸ ਨੂੰ ਫੋਨ ਕਰਤਾ ਫਿਰ ਪੁਲਿਸ ਨੇ ਆ ਕੇ ਆਪਣੀ شناخت ਸੂਨ ਕੀਤੀ ਹੈ ਇਹਨਾਂ ਨੇ ਤੇ ਦੇਖਿਆ ਵੀ ਇੱਕ ਜਿਹਨਾਂ ਗੱਡੇ ਮਾਰਦੇ ਆ ਕਈ ਕਹਿੰ ਇਹ ਦੋ ਚੀਜ਼ਾਂ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਆਂ ਤੇ ਵੀ ਮੰਗ ਕਰਨਾ ਜੇ ਕਹਿੰਨੇ ਕ੍ਰਾਈਮ ਕਰਕੇ ਕੀਤਾ ਗਿਆ ਤਾਂ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਕਿਉਂਕਿ ਇਹ ਸਾਡਾ ਜਿਹੜਾ ਏਰੀਆ ਇੱਕ ਪੀਸਫੁੱਲ ਏਰੀਆ ਹੈ ਇੱਥੇ ਅੱਗੇ ਰੀਆਂ ਕਦੀ ਇਦਾਂ ਕੰਮ ਨਹੀਂ ਹੋਇਆ ਕੋਈ ਗੁਜਰਾਂ ਨਾਲ ਨਹੀਂ ਕੰਮ ਹੋਇਆ ਕੋਈ ਹਿੰਦੂ ਨਾਲ ਨਹੀਂ ਕੰਮ ਹੋਇਆ ਇਹ ਤੇ ਕੋਈ ਬਾਹਰ ਦਾ ਬੰਦਾ ਜਾਂ ਕੋਈ ਆਪਾਚੀਂ ਦੀ ਕੋਈ ਰੰਜੀਤ ਸ਼ਾਹ ਜਾਂ ਕੋਈ ਇਹੋ ਜਿਹਾ ਕੰਮ ਕਰ ਗਿਆ ਜਾਂ ਨਹੀਂ ਕੀਤਾ ਹੋ ਸਕਦਾ ਕੁਝ ਵੀ ਹੋ ਸਕਦਾ ਇਹ ਕੀ ਕਹਾਣੀ ਹੈ ਉਹ ਪੁਲਿਸ ਕਾਰਵਾਈ ਚ ਪਤਾ ਲੱਗਿਆ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਜੀ ਭਾਈ ਸਾਹਿਬ ਜਿਹੜਾ ਅਜੀਬ ਉਰਖਦਾਵਰ ਦੇ ਜਿਹੜਾ ਸ਼ਮ ਉਹਨਾਂ ਵਿੱਚ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇਦਾਂ ਇੱਕ ਕਬਰਿਸਤਾਨ ਉਹਦੇ ਵਿੱਚ ਇੱਕ ਬੋਡੀ ਜਿਹੜੇ ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤੇਵਾਂ ਵੱਲੋਂ 부ਟੀ ਕੀਤੀ ਤੇ ਉਹਦੇ ਹੱਥ ਤੇ ਇੱਕ ਥੋੜਾ ਜਿਹਾ ਬੈਰ-ਬਾਰ ਆਇਆ ਜਿਹੜਾ ਹੀ ਮੌਕੇ ਤੇ ਗਿਆ ਤੇ ਮੌਕਾ ਵੇਖਿਆ ਗਿਆ ਜਿਹੜਾ ਇਹ ਪਿੰਡ ਦਾ ਕਬਰਿਸਤਾਨ ਹੈ ਘਟੂ ਘਟ ਪੰਜ-ਸੱਤ ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਤੇ ਕ੍ਰਿਸ਼ਚਨ ਭਾਈਚਾਰਾ ਦੋਵੇਂ ਕਬਰਿਸਤਾਨ ਵਰਤਦੇ ਨੇ ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗਾ ਹੋਂ ਕਰਕੇ ਜਿਆਦਾ ਢੂੰਗੀ ਨਹੀਂ ਨੱਪੀ ਗਈ ਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜਾ ਮਿੱਟੀ ਉਤੋਹਾਈ ਗਈ ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ ਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾ ਰਹੀ ਹੈ ਚਿੱਟਾ ਕਪੜਾ ਵੀ ਬੋਡੀ ਦੇ ਉੱਤੇ ਲੇਟਿਆ ਆਇਆ ਹੈ ਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ ਫਿਲਹਾਲ ਤੇ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਤੇ ਆਪਾਂ ਦੱਬਦਾ ਹੈ ਤੇ ਲੱਗ ਜੱਗ ਦੇ ਜਿਹੜੇ 5-7 ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਸਤਾਂ ਚ ਆਉਂਦੇ ਨੇ ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਤਸੀਂ ਵੈਰੀਫਾਈ ਕਰ ਲਾਂਗਾ ਕਿ ਕਿਹਨਾਂ ਦੀ ਆਪਣੀ ਮੌਤ ਹੋਈ ਆ ਤੇ ਵੈਰੀਫਾਈ ਕਰਕੇ ਤੇ ਫਿਰ ਅਗਲੀ ਬੰਦੀ ਕਰ ਦੇਵਾਂਗਾ